Hi guys, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ। ਹੋਰ ਸਭ ਮੌਜਾਂ 'ਚ ਮੌਜਾਂ 'ਚ ਹੀ ਰਹਿਣਾ ਚਾਹੀਦਾ ਹੈ। ਅੱਜ ਭੋਪਾਲ ਸਾਹਿਬ ਆਪਣੇ ਮੌਨ ਵਰਤ ਦੇ ਵਿੱਚ ਨੇ। ਉਹ ਕਿਉਂ ਮੌਨ ਵਰਤ 'ਚ ਨੇ, ਉਹ ਤੁਹਾਨੂੰ ਬਾਅਦ 'ਚ ਪਤਾ ਲੱਗੇਗਾ। ਤੇ ਅੱਜ ਇੱਕ ਮੈਂ ਯੂਨੀਕ ਰੈਸਪੀ ਤੁਹਾਨੂੰ ਦੱਸਣ ਜਾ ਰਹੀ ਹਾਂ। ਤੁਸੀਂ ਬੇਸਨ ਦੀਆਂ ਰੈਸਪੀਜ਼ ਤਾਂ ਬਹੁਤ ਕੁਝ ਖਾਧੀਆਂ ਹੋਣਗੀਆਂ, ਬਟ ਅੱਜ ਮੈਂ ਤੁਹਾਨੂੰ ਰਾਜਸਥਾਨੀ ਸਟਾਈਲ ਦੀ ਪੰਜਾਬੀ ਤੜਕੇ ਦੀ ਇੱਕ ਰੈਸਪੀ ਦਿਖਾਉਣਾ ਚਾਹ ਰਹੀ ਹਾਂ। ਉਹ ਤੁਸੀਂ ਮੇਰੇ ਨਾਲ ਬਣੇ ਰਹੋ ਤੇ ਨਾਲ ਦੀ ਨਾਲ ਤੁਹਾਨੂੰ ਮੈਂ ਰੈਸਪੀ ਦੇ ਵਿੱਚ ਤੁਹਾਨੂੰ ਰੈਸਪੀ ਬਾਰੇ ਦੱਸ ਰਹੀ ਹਾਂ। ਆਓ ਫਿਰ ਮੈਂ ਆਪਾਂ ਤੁਹਾਨੂੰ ਦਸੀਏ। ਤੇ ਅੱਜ ਆਪਾਂ ਬਣਾ ਰਹੇ ਹਾਂ ਬੇਸਨ ਦੇ ਕੋਫਤੇ ਸਟਫਡ। ਹਾਂਜੀ, ਦੇਖੋ, ਇਹਦੇ 'ਚ ਮੈਂ ਇੱਕ ਕੌਲੀ ਬੇਸਨ ਲਿਆ। ਇੱਕ ਕੌਲੀ ਬੇਸਨ ਦੇ ਵਿੱਚ ਮੈਂ ਹਲਕਾ ਜਿਹਾ ਨਮਕ ਪਾਇਆ, ਕਿਉਂਕਿ ਆਪਣੀ ਤਰੀ ਦੇ ਵਿੱਚ ਵੀ ਨਮਕ ਪੈਣਾ ਹੈਗਾ। ਤੇ ਇਹਦੇ ਵਿੱਚ ਅਸੀਂ ਜਵੈਣ ਪਾਵਾਂਗੇ ਥੋੜ੍ਹੀ ਜਿਹੀ, ਤੇ ਬਸ ਇਹੀ ਪਾਣਾ ਦੋ ਚੀਜ਼ਾਂ ਨਾਲ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਪਹਿਲਾਂ ਮਿਕਸ ਕਰ ਲੈਣਾ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਪਾਣੀ ਪਾਣਾ ਤਾਂ ਕਿ ਇਹਦਾ ਆਟਾ ਗੁੱਝਿਆ ਜਾਵੇ, ਨਾ ਬਹੁਤ ਜ਼ਿਆਦਾ ਪਤਲਾ ਤੇ ਨਾ ਹੀ ਬਹੁਤ ਜ਼ਿਆਦਾ ਟਾਈਟ। ਨਾਰਮਲ ਜਿਵੇਂ ਆਪਾਂ ਆਮ ਆਟਾ ਗੁੰਨਦੇ ਹਾਂ ਉਵੇਂ ਗੁੰਨਣਾ। ਦਸ ਇਸ ਆਟੇ ਨੂੰ ਗੁੰਨ ਕੇ ਨਾ ਆਪਾਂ ਦਸ ਕੁ ਮਿੰਟ ਲਈ ਸਾਈਡ ਦੇ ਉੱਤੇ ਰੱਖ ਦਿਆਂਗੇ ਤਾਂ ਕਿ ਉਹ ਨਾਰਮਲ ਹੋ ਜਾਵੇ। ਇਸ ਤਰ੍ਹਾਂ ਦਾ ਆਟਾ ਗੁੰਨ ਕੇ ਰੱਖ ਦੇਣਾ। ਗਾਇਸ, ਹੁਣ ਆਪਾਂ ਇਹਦੇ ਵਿੱਚ ਆਟਾ ਗੁੰਨ ਲਿਆ ਹੈ। ਆਟਾ ਗੁੰਨਣ ਦੇ ਵਿੱਚ ਹੁਣ ਅਸੀਂ ਜਿਹੜੀ ਇਹਦੀ ਸਟਫਿੰਗ ਭਰਨੀ ਹੈ ਇਹਦੇ ਵਿੱਚ, ਤੇ ਉਹਦੇ ਵਿੱਚ ਮੈਂ ਆ ਲਿਆ ਹੈਗਾ ਪਨੀਰ, ਠੀਕ ਹੈ, ਪਨੀਰ, ਪਿਆਜ਼, ਹਰੀ ਮਿਰਚ, ਲਸਣ, ਅਦਰਕ ਦਾ ਮੈਂ ਮਿਕਸਚਰ ਮਤਲਬ ਕਰਕੇ ਰੱਖਿਆ ਹੈਗਾ, ਕੱਦੂਕਸ ਕਰਕੇ ਰੱਖ ਦਿੱਤਾ ਹੈਗਾ। ਤੇ ਇਹ ਹੁਣ ਅਸੀਂ ਪਨੀਰ ਨੂੰ ਬਿਲਕੁਲ ਬਰੀਕ ਵਾਲੇ ਪਾਸਿਓਂ ਦੀ ਅਸੀਂ ਉਹ ਕਰਾਂਗੇ ਕੱਦੂਕਸ, ਤਾਂ ਕਿ ਆਪਣਾ ਚੰਗੀ ਤਰ੍ਹਾਂ ਇਹ ਮੈਸ਼ ਹੋ ਜਾਵੇ। ਇੱਕ ਵਾਰੀ ਆਪਾਂ ਬਿਲਕੁਲ ਬਰੀਕ ਵਾਲੇ ਪਾਸਿਓਂ ਦੀ ਇਹਨੂੰ ਕੱਦੂਕਸ ਕਰ ਲੈਣਾ ਤਾਂ ਜੋ ਸਾਡਾ ਕੋਈ ਗਿਲ ਵਿੱਚ ਉਹ ਨਾ ਰਹਿ ਜਾਵੇ, ਗਿਲਟੀ ਗਿਲਟੀਆਂ ਜਿਵੇਂ ਬਣ ਜਾਂਦੀਆਂ ਹੁੰਦੀਆਂ ਕਈ ਵਾਰੀ।
ਮੋਟਾ ਮੋਟਾ ਨਾ ਰਹਿ ਜਾਵੇ ਆਪਣਾ ਪਨੀਰ। ਔਰ ਗਾਇਸ, ਪਨੀਰ ਬਿਲਕੁਲ ਸੁੱਕਾ ਲੈਣਾ, ਯਾਨੀ ਕਿ ਪਾਣੀ ਵਾਲਾ ਪਨੀਰ ਨਹੀਂ ਲੈਣਾ, ਤਾਜ਼ਾ ਹੋਵੇ, ਰੂਮ ਟੈਂਪਰੇਚਰ 'ਚ ਪਿਆ ਹੋਵੇ। ਹੁਣ ਆ ਦੇਖੋ, ਆਪਾਂ ਇਹ ਪਨੀਰ ਬਿਲਕੁਲ ਬਰੀਕ ਬਰੀਕ ਕਰ ਲਿਆ। ਹੁਣ ਇਹਦੇ ਵਿੱਚ ਅਸੀਂ ਨਮਕ ਟੇਸਟ ਦੇ ਅਨੁਸਾਰ, ਇਹਦੇ 'ਚ ਵੀ ਉਨਾ ਕੀ ਪਾਉਣਾ ਜਿੰਨਾ ਕਿ ਆਪਾਂ ਨੂੰ ਲੋੜ ਹੈ। ਕਾਲੀ ਮਿਰਚ, ਲਾਲ ਮਿਰਚ, ਠੀਕ ਹੈ, ਹਲਦੀ ਤੇ ਆਹ ਆਪਾਂ ਜਿਹੜਾ ਪਿਆਜ਼ ਤੇ ਇਹਦਾ ਪਾਣੀ ਨਿਚੋੜ ਦੇਣਾ, because ਕਈ ਵਾਰੀ ਪਾਣੀ ਪਿਆਜ਼ ਛੱਡ ਜਾਂਦੇ। ਹੁਣ ਇਹਨੂੰ ਆਟੇ ਵਾਂਗੂ ਆਪਾਂ ਗੁੰਨ ਲੈਣਾ ਸਾਰੇ ਨੂੰ, ਚੰਗੀ ਤਰ੍ਹਾਂ ਇਹਨੂੰ ਮੈਸ਼ ਕਰ ਲੈਣਾ। ਇਹ ਹੁਣ ਆਪਣਾ ਇੱਦਾਂ ਦਾ ਬਣ ਗਿਆ, ਆਪਣਾ ਹੁਣ ਤਿਆਰ ਹੋ ਗਿਆ। ਹੁਣ ਅਸੀਂ ਇਹਨਾਂ ਦੇ ਨਿੱਕੇ ਨਿੱਕੇ ਰੋਲਸ ਬਣਾਵਾਂਗੇ। ਹਲਕਾ ਜਿਹਾ ਹੱਥ ਦੇ ਉੱਤੇ ਰਿਫਾਈਨਡ ਲਾ ਲਾਂਗੇ ਤੇ ਨਿੱਕੀਆਂ ਨਿੱਕੀਆਂ ਇਹਨਾਂ ਦੀਆਂ ਗੋਲੀਆਂ ਬਣਾ ਲਾਂਗੇ। ਦੇਖੋ ਗਾਇਸ, ਹੁਣ ਇਸ ਤਰ੍ਹਾਂ ਦੇ ਇਹ ਬਣ ਗਏ। ਤੇ ਬਾਕੀ ਤੁਸੀਂ ਐਂਡ ਤੱਕ ਵੀਡੀਓ ਦੇ ਵਿੱਚ ਬਣੇ ਰਹੋ ਤਾਂ ਕਿ ਤੁਹਾਡੀ ਕੋਈ ਰੈਸਪੀ ਦਾ ਕੋਈ ਵੀ ਸਟੈਪ ਮਿਸ ਨਾ ਹੋ ਸਕੇ, ਤਾਂ ਕਿ ਤੁਸੀਂ ਉਸ ਰੈਸਪੀ ਨੂੰ ਸਟੈਪ ਬਾਈ ਸਟੈਪ ਦੇਖਦੇ ਰਹੋਗੇ ਤੇ ਉਹਦੇ ਨਾਲ ਕੀ ਹੈ, ਤੁਹਾਡੀ ਜ਼ਾਇਕੇਦਾਰ ਬਣੇਗੀ ਆਪਣੀ। ਹੁਣ ਆਪਾਂ ਅਗਲੇ ਸਟੈਪ ਵੱਲ ਵਧਦੇ ਹਾਂ। ਜਿਹੜਾ ਆਪਾਂ ਆਟਾ ਗੁੰਨਿਆ ਸੀਗਾ ਬੇਸਣ ਵਾਲਾ, ਹੁਣ ਉਹਦੇ ਛੋਟੇ ਛੋਟੇ ਪੇੜੇ ਉਹਦੇ ਵੀ ਬਣਾ ਕੇ ਤੇ ਉਹਨੂੰ ਕੀ ਕਰਨਾ ਆਪਾਂ, ਜਿਹੜੀ ਨਿੰਬੂ ਨਿਚੋੜਨੀ ਹੁੰਦੀ ਘਰ ਦੇ ਵਿੱਚ ਕੋਈ ਵੀ ਹੈ, ਲੱਕੜ ਵਾਲੀ ਤੋਂ ਬਗੈਰ ਜਿਹੜੀ ਸਟੀਲ ਵਾਲੀ ਚਾਹੇ ਪਲਾਸਟਿਕ ਵਾਲੀ ਲੈ ਕੇ ਉਹਦੇ ਇਸ ਬੈਕ ਸਾਈਡ ਦੇ ਉੱਤੇ ਅਸੀਂ ਇਹਨੂੰ ਲਾ ਦੇਣਾ ਤੇ ਰਿਫਾਈਨਡ ਲਾ ਦੇਣਾ ਤੇ ਅਸੀਂ ਇਹਨੂੰ ਆਪਣੇ ਪੇੜੇ ਨੂੰ ਇਹਦੇ ਵਿੱਚ ਰੱਖ ਕੇ ਤੇ ਇਹਨੂੰ ਕਰ ਦੇਣਾ ਹੈਗਾ। ਇਹ ਇਸ ਤਰ੍ਹਾਂ ਦੀ ਇਹ ਇੱਕ ਆਪਣੀ ਕੌਲੀ ਬਣ ਜਾਏਗੀ।
ਦੇਖੋ ਗਾਇਸ, ਇਦਾਂ ਦੀ ਇਹ ਸਾਡੀ ਕੌਲੀ ਨਿਕਲ ਆਊਗੀ। ਹੁਣ ਅਸੀਂ ਇਹਦੇ ਵਿੱਚ ਜਿਹੜਾ ਆਪਾਂ ਬਣਾਇਆ ਹੋਇਆ ਪਨੀਰ ਵਾਲਾ ਗੋਲਾ, ਅਸੀਂ ਇਹਦੇ ਵਿੱਚ ਰੱਖ ਦਾਂਗੇ ਤੇ ਇਹਨੂੰ ਅਸੀਂ ਕਵਰ ਕਰ ਦਾਂਗੇ ਤਾਂ ਕਿ ਸਾਡੀ ਸਟਫਿੰਗ ਹੋ ਜਾਵੇ ਇਹਦੇ 'ਚ। ਇਹਨੂੰ ਬੜੇ ਪਿਆਰ ਨਾਲ ਸੌਫਟਲੀ ਗੋਲ ਬਣਾ ਕਰ ਦੇਣਾ, ਠੀਕ ਹੈ। ਇਸ ਤਰ੍ਹਾਂ ਅਸੀਂ ਆਪਣੇ ਸਾਰੇ ਗੋਲੇ ਤਿਆਰ ਕਰ ਲਾਂਗੇ। ਇੱਦਾਂ ਵਿੱਚ ਪਾ ਦੇਣਾ। ਆ ਦੇਖੋ ਗਾਇਜ਼, ਆਪਾਂ ਸਟੱਫ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਤਲਾਂਗੇ ਤੇ ਤੇਲ ਗਰਮ ਕਰਨ ਲਈ ਮੈਂ ਰੱਖ ਦਿੱਤਾ ਤੇ ਫਿਰ ਹਾਂ ਗਾਇਜ਼, ਹਜੇ ਮੈਂ ਤੇਲ ਗਰਮ ਹੁੰਦਿਆਂ ਨੂੰ ਟਾਈਮ ਲੱਗੇਗਾ ਤੇ ਮੈਂ ਤੁਹਾਨੂੰ ਇਹਦਾ ਮਸਾਲਾ ਵੀ ਦੱਸ ਦਿੰਦੀ ਹਾਂ। ਜਿਹੜੀ ਤਰੀ ਦਾ ਮਸਾਲਾ ਬਣਾਉਣਾ, ਉਹਦੇ 'ਚ ਮੈਂ ਪਾਇਆ ਹਰੀ ਮਿਰਚ, ਪਿਆਜ਼, ਲਸਣ, ਅਦਰਕ ਪਾ ਚੁੱਕੀ ਹਾਂ ਤੇ ਟਮਾਟਰ ਹੁਣ ਮੈਂ ਪਾਉਣ ਜਾ ਰਹੀ ਹਾਂ। ਪੰਜ ਛੇ ਟਮਾਟਰ ਟੇਸਟ ਦੇ ਅਨੁਸਾਰ ਪਾ ਸਕਦੇ ਹੋ ਤੁਸੀਂ, ਤੇ ਮੈਂ ਟਮਾਟਰ ਪਾਉਣ ਲੱਗੀ ਹਾਂ। ਇਹਦੇ ਨਾਲ ਟਮਾਟਰਾਂ ਨਾਲ ਖੱਟ ਮਿੱਠੀ ਜਿਹੀ ਸਬਜ਼ੀ ਬਣਦੀ ਹੈ। ਗਾਇਜ਼, ਹੁਣ ਆਪਾਂ ਇਹਨਾਂ ਨੂੰ ਕੋਫਤਿਆਂ ਨੂੰ ਅਸੀਂ ਡੀਪ ਫਰਾਈ ਕਰਾਂਗੇ। ਪਹਿਲਾਂ ਇੱਕ ਵਾਰੀ ਹਲਕਾ ਜਿਹਾ ਕਲਕਾ ਕੇ ਕੱਢ ਲਵਾਂਗੇ, ਫਿਰ ਦੁਬਾਰਾ ਫੇਰ ਪਾਵਾਂਗੇ। ਹਲਕਾ ਜਿਹਾ ਇੱਕ ਵਾਰੀ ਕਰਕੇ ਤੇ ਕੱਢ ਲਓ, ਫਿਰ ਦੁਬਾਰਾ ਉਹਨੂੰ ਫੇਰ ਪਾਵਾਂਗੇ।
ਇਸ ਤਰ੍ਹਾਂ ਕਰਨ ਨਾਲ ਗਾਇਜ਼ ਇਹ ਖਸਤਾ ਬਣਦੀ ਹੈ, ਕੋਫਤੇ ਕੋਫਤੇ ਨਾ ਖਸਤਾ ਬਣਦੇ ਆ। ਇਹਨਾਂ ਨੂੰ ਤੁਸੀਂ ਕੱਢ ਕੇ ਵੈਸੇ ਵੀ ਰੱਖ ਸਕਦੇ ਹੋ, ਜਿਵੇਂ ਦੋ ਹਫ਼ਤੇ ਕੁ ਦੇ ਲਈ। ਗਾਇਜ਼, ਡੌਗੀ ਸਾਡਾ ਤਾਂ ਬੋਲਿਆ ਸੀ, ਸਾਡੇ ਸਿਲੰਡਰ ਵਾਲਾ ਆਇਆ ਸੀ ਤੇ ਉਹਨੂੰ ਇਹਨੂੰ ਸਿਮ ਕਰਕੇ ਜਾਣਾ ਪੈ ਗਿਆ ਮੈਨੂੰ। ਤੇ ਆਹ ਦੇਖੋ, ਹੁਣ ਆਪਣੇ ਗੋਲਡਨ ਬਰਾਊਨ ਹੋ ਗਏ ਤੇ ਇਸ ਤਰ੍ਹਾਂ ਅਸੀਂ ਇਹਨਾਂ ਨੂੰ ਕੱਢ ਲਵਾਂਗੇ। ਬਹੁਤ ਜ਼ਿਆਦਾ ਕਾਲੇ ਨਹੀਂ ਕਰਨੇ, ਨਹੀਂ ਤਾਂ ਫਿਰ ਆਪਣੇ ਜ਼ਿਆਦਾ ਕਲੋਂ ਦੇ ਵਿੱਚ ਆ ਜਾਣਗੇ। ਗੋਲਡਨ ਬਰਾਊਨ ਚਾਹੀਦੇ ਆ ਆਪਾਂ ਨੂੰ, ਠੀਕ ਹੈ ਗਾਇਜ਼। ਬਸ ਹੁਣ ਆਪਾਂ ਤਰੀ ਵਾਸਤੇ ਜਿਹੜਾ ਮਸਾਲਾ ਕੀਤਾ, ਉਹ ਹੁਣ ਤਰੀ ਬਣਾਵਾਂਗੇ। ਤੇ ਗੈਸ ਔਨ ਕਰ ਲਈ ਮੈਂ, ਤੇ ਹੁਣ ਆਪਾਂ ਇਹਨੂੰ ਮਸਾਲੇ ਨੂੰ ਇਹਦੇ ਵਿੱਚ ਪਹਿਲਾਂ ਪਾ ਦਾਂਗੇ। ਇਹਦੇ ਵਿੱਚ ਹਜੇ ਇਹਨੂੰ ਭੁੱਜਦਿਆਂ ਨੂੰ ਵਿੱਚ ਹੀ ਅਸੀਂ ਪਾ ਦੇਣਾ ਹੈਗਾ ਨਮਕ। ਇਹ 'ਚ ਨਮਕ ਉਸ ਹਿਸਾਬ ਦਾ ਪਾਉਣਾ, ਕਿਉਂਕਿ ਆਪਾਂ ਪਨੀਰ 'ਚ ਵੀ ਪਾਇਆ ਹੋਇਆ ਅਤੇ ਵੇਸਣ 'ਚ ਵੀ ਪਾਇਆ ਹੋਇਆ, ਅਤੇ ਹੁਣ ਤਰੀ ਦੇ ਵਿੱਚ ਉਨਾ ਕੁ ਉਸ ਹਿਸਾਬ ਨਾਲ ਪਾਵਾਂਗੇ ਜਿੰਨਾ ਕਿ ਲੋੜੀਂਦਾ ਆਪਾਂ ਨੂੰ। ਅਤੇ ਕਾਲੀ ਮਿਰਚ, ਲਾਲ ਮਿਰਚ ਅਤੇ ਹਲਦੀ ਟੇਸਟ ਦੇ ਅਨੁਸਾਰ। ਹਜੇ ਗਾਇਸ ਮੈਂ ਇਹਦੇ ਵਿੱਚ ਤੇਲ ਨਹੀਂ ਪਾਇਆ, ਕਿਉਂਕਿ ਪਹਿਲਾਂ ਇੱਦਾਂ ਹੀ ਇਹਨੂੰ ਭੁੰਨਣ ਦੇਵਾਂਗੀ, ਬਾਅਦ 'ਚ ਤੇਲ ਪਾਉਂਗੀ। ਇਹਦੇ ਵਿੱਚ ਥੋੜ੍ਹਾ ਜਿਹਾ ਨਾ ਹਲਦੀ ਘੱਟ ਹੈ, ਇਸ ਲਈ ਹਲਦੀ ਥੋੜ੍ਹੀ ਜਿਹੀ ਹੋਰ ਪਾ ਰਹੇ ਹਾਂ ਤਾਂ ਕਿ ਇਹਦੀ ਰੰਗਤ ਸੋਹਣੀ ਹੋ ਜਾਵੇ।
ਗਾਇਸ, ਦੇਖੋ ਹੁਣ ਪਾਣੀ ਸੁੱਕ ਗਿਆ, ਕਾਫੀ ਹੱਦ ਤੱਕ ਸੁੱਕ ਗਿਆ। ਹੁਣ ਥੋੜ੍ਹਾ ਜਿਹਾ ਹੋਰ ਦੋ ਕੁ ਮਿੰਟ ਦੀ ਕਸਰ ਹੈ। ਉਸ ਟਾਈਮ ਦੇ ਵਿੱਚ ਮੈਂ ਅਮਚੂਰ ਮਸਾਲਾ ਪਾਉਂਦੀ ਹਾਂ, ਚੱਕ ਅਮਚੂਰ ਮਸਾਲਾ। ਇਹਨੂੰ ਪਕਾ ਸਕਦੀ ਤੇ ਇੱਕ ਚਮਚ ਮਸਾਲਾ। ਕਿੰਨਾ ਆ ਰਹੀ ਹੈ। ਹੁਣ ਦੇਖੋ, ਆਪਣਾ ਪਾਣੀ ਬਿਲਕੁਲ ਸੁੱਕ ਚੱਲਿਆ, ਖਤਮ ਹੋ ਗਿਆ। ਹੁਣ ਅਸੀਂ ਇੱਕ ਕੜਛੀ ਤੇ ਬਸ ਹੁਣ ਇਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਭੁੰਨ ਲੈਣਾ। ਗਾਇਸ, ਹੁਣ ਤੁਸੀਂ ਦੇਖ ਲਿਆ ਸਾਰਾ ਬਣਾਇਆ, ਇਹ ਜੋ ਵੀ ਮੈਂ ਬਣਾ ਕੇ ਦਿਖਾਇਆ ਤੁਹਾਨੂੰ। ਤੇ ਹੁਣ ਸ਼ਾਮ ਹੋ ਗਈ ਹੈ ਤੇ ਹੁਣ ਆਪਾਂ ਭੋਪਾਲ ਜੀ ਹੁਣ ਉਹਨਾਂ ਨੇ ਆਪਣੇ ਮੂੰਹ ਚੋਂ ਕੱਢ ਲਿਆ ਰੂਹ, ਤੇ ਹੁਣ ਆਪਾਂ ਐਂਡ ਕਰਦੇ ਆ ਇਸ ਵੀਡੀਓ ਦਾ।
ਗਾਇਜ਼, ਐਂਡ ਕਰਨ ਤੋਂ ਪਹਿਲਾਂ ਹਲਕਾ ਜਿਹਾ ਬੋਲੂੰਗਾ, ਕਿਉਂਕਿ ਵੈਸੇ ਤਾਂ ਹਜੇ ਬੋਲਿਆ ਨਹੀਂ ਜਾ ਰਿਹਾ, ਅਗਲੀ ਵੀਡੀਓ 'ਚ ਗੱਲ ਕਰੂੰਗਾ। ਗਾਇਜ਼, ਜਦੋਂ ਆਏ ਸੀ ਰੈਸਪੀ ਦਿਖਾਈ ਗਗਨਦੀਪ ਕੌਰ ਨੇ, ਤਾਂ ਮੈਂ ਕਿਹਾ ਵੀ ਇਹਨੂੰ ਰੋਕਣਾ ਨਹੀਂ, ਤੁਸੀਂ ਬਣਾਓ ਅੱਜ। ਤੇ ਇਹਨਾਂ ਨੇ ਇਕੱਲਿਆਂ ਨੇ ਵੀਡੀਓ ਬਣਾਈ। ਮੈਂ ਇੱਕ ਵਾਰੀ ਬਸ ਸਿਰਫ ਸੈੱਟ ਕਰਕੇ ਆ ਗਿਆ ਸੀਗਾ ਕੰ ਇਹਨੂੰ ਕੈਮਰੇ ਨੂੰ, ਪਰ ਉਸ ਤੋਂ ਬਾਅਦ ਸਟੈਂਡ ਵਰਤਿਆ, ਕਿਵੇਂ ਵਰਤਿਆ ਇਹਨਾਂ ਨੇ ਕੀਤਾ ਵੀ ਮੈਂ ਤੜਕੇ ਦੇ ਨੇੜੇ ਵੀ ਨਹੀਂ ਸੀ ਜਾਣਾ ਕਰਕੇ ਮੈਂ ਫਿਰ ਨਹੀਂ ਇਹਨਾਂ ਦੀ ਹੈਲਪ ਕਰ ਸਕਿਆ ਸੀ। ਇਹ ਵੀਡੀਓ ਕਿੱਦਾਂ ਬਣੀ, ਲਾਈਕ ਕਰਿਓ, ਥੋੜ੍ਹਾ ਜਿਹਾ ਕਮੈਂਟ ਜ਼ਰੂਰ ਕਰਿਓ। ਗਗਨਦੀਪ ਕੌਰ ਨੂੰ ਵੀ ਪਤਾ, ਮਤਲਬ ਥੋੜ੍ਹਾ ਜਿਹਾ ਉਤਸ਼ਾਹ ਹੋਊਗਾ ਵੀ ਵੀਡੀਓ ਬਣਾਉਣਾ ਬਹੁਤ ਔਖਾ ਗਾਇਜ਼, ਕਿਉਂਕਿ ਵੇਖੋ ਨਾਲ ਦੀ ਨਾਲ ਰੈਸਪੀ ਬਣਾਉਣੀ, ਨਾਲ ਦੀ ਨਾਲ ਐਡਿਟ ਵਗੈਰਾ ਨੂੰ ਤਾਂ ਧਿਆਨ 'ਚ ਰੱਖ ਕੇ ਉਹਨੂੰ ਵੀਡੀਓ ਵੀ ਬਣਾਉਣੀ, ਕਦੇ ਬਾਹਰ ਆ ਗਿਆ ਉਹਦੇ ਕੋਲ ਜਾਏ, ਆ ਕੇ ਦੁਬਾਰਾ ਕੰਟੈਂਟ ਨੂੰ ਕੰਟੀਨਿਊ ਕਰਨਾ ਔਖਾ ਬਹੁਤ ਹੈ। ਇਸ ਕਰਕੇ ਤੁਸੀਂ ਚੈੱਕ ਵੀਡੀਓ ਲਈ ਜ਼ਰੂਰ ਲਾਈਕ ਕਰੋ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਔਰ ਗਗਨਦੀਪ ਕੌਰ ਨੂੰ ਕਮੈਂਟ ਵਿੱਚ ਦੱਸਿਓ ਕਿ ਕਿਸ ਤਰ੍ਹਾਂ ਬਣੀ ਵੀਡੀਓ।
ਰੈਸਪੀ ਜ਼ਰੂਰ ਦੇਖਣਾ ਔਰ ਦੱਸਣਾ ਕਿ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ, ਔਰ ਕਮੈਂਟ ਜ਼ਰੂਰ ਕਰਨਾ। Thank you very much for watching, ਤੇ ਸਬਸਕ੍ਰਾਈਬ ਕਰਨਾ ਤੇ ਵਿਊਜ਼ ਦੇਣਾ ਆਪਣੇ। ਸਤਿ ਸ਼੍ਰੀ ਅਕਾਲ।
Okay, bye.
Video ਖਤਮ ਕਰਦੇ ਹਾਂ ਜੀ।
ਵੀਡੀਓ ਖਤਮ ਕਰਦੇ ਹਾਂ। Thank you. ਔਰ ਨਵੇਂ ਨਵੇਂ ਹੋਰ ਰੈਸਪੀਜ਼ ਲੈ ਕੇ ਆਵਾਂਗੇ।
ਬਾਏ। ਔਰ ਆਪਣੇ ਦੰਦ ਦੀ ਸਟੋਰੀ ਗਾਇਜ਼ ਮੈਂ ਅਗਲੀ ਵੀਡੀਓ 'ਚ ਦੱਸੂੰਗਾ। ਹੁਣ ਆਪਾਂ ਬਾਏ ਕਰਦੇ ਹਾਂ।
ਹਾਂਜੀ, ਓਕੇ, ਬਾਏ।
ਓਕੇ, ਤੇ ਤੁਸੀਂ ਇਸ ਵੀਡੀਓ ਦਾ ਆਨੰਦ ਮਾਣੋ ਔਰ ਇਹਨੂੰ ਬਣਾਇਓ ਜ਼ਰੂਰ ਤੇ ਕਮੈਂਟ ਕਰਿਓ, ਸ਼ੇਅਰ ਕਰਿਓ ਔਰ ਸਬਸਕ੍ਰਾਈਬ ਕਰਿਓ। Thank you. Viewers, ਦੇਖੋ ਅੱਜ ਵੀਹ ਅਪ੍ਰੈਲ ਹੈਗੀ ਹੈ ਤੇ ਧੁੱਪ ਵੀ ਨਿਕਲੀ ਹੋਈ ਹੈ ਔਰ ਮੀਂਹ ਵੀ ਪੈ ਰਿਹਾ। ਪੰਜਾਬ ਦੇ ਵਿੱਚ ਮੌਸਮ ਜਿਹੜਾ ਹੈਗਾ ਕਾਫੀ ਬਦਲਾਵ ਵਿੱਚ ਹੈ। ਪਿਛਲੇ ਕਈ ਦਿਨਾਂ ਤੋਂ ਤੂਫਾਨ, ਝੱਖੜ, ਮੀਂਹ, ਹਨੇਰੀ, ਹਾਲਾਂਕਿ ਕਣਕਾਂ ਅੱਸੀ ਪਰਸੈਂਟ ਕੱਟੀਆਂ ਗਈਆਂ, ਪਰੰਤੂ ਉਹਨਾਂ ਦੀ ਸਾਂਭ ਸੰਭਾਲ ਹਜੇ ਹੋ ਰਹੀ ਹੈ। ਪਰ ਬਾਰਿਸ਼ ਵੀ ਹੈ, ਧੁੱਪ ਵੀ ਹੈ। ਦੇਖੋ ਗਾਇਸ।